ਜਿਨ੍ਹਾਂ ਨੂੰ ਪੱਗਾਂ ਬੰਨਣੀਆਂ ਆਉਂਦੀਆਂ ਨਾ, ਉਹਨਾਂ ਨੂੰ ਪੱਗਾਂ ਸਾਂਭਣੀਆਂ ਵੀ ਆਉਂਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਜੀ ਪਝੱਤਰ ਡੇ ਹਾਰਡ ਚੈਲੰਜ ਕੰਪਲੀਟ ਹੁੰਦਾ ਹੈ ਪਝੱਤਰਵੀਂ ਵੀਡੀਓ ਦੇ ਨਾਲ। ਅੱਜ ਤੁਹਾਨੂੰ ਅਸੀਂ ਦਿਲਜੀਤ ਦੋਸਾਂਝ ਸਟਾਈਲ ਦਸਤਾਰ ਸਜਾ ਕੇ ਦਿਖਾਵਾਂਗੇ। Gurmukhi dastar ਹੋਵੇਗੀ, ਜਿਹੜੀ ਰੰਗਰੂਟ ਮੂਵੀ ਦੇ ਵਿੱਚ ਸਜਾਈ ਹੁੰਦੀ ਹੈ ਉਹਨਾਂ ਨੇ। ਗਿੱਲੀ ਕਰਨ ਤੋਂ ਬਾਅਦ ਚ ਦਸਤਾਰ ਦੀ ਤਹਿ ਲਗਾ ਕੇ ਇਸ ਢੰਗ ਨਾਲ ਤੁਸੀਂ ਪੂਣੀ ਕਰ ਲੈਣੀ ਹੈ। ਫਿਰ ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਤੁਸੀਂ ਬੇਸ ਬੰਨ੍ਹ ਲੈਣਾ ਤੇ ਦੋਨਾਂ ਸਾਈਡਾਂ ਤੋਂ ਅਲੱਗ ਤੋਂ ਬੇਸ ਰੱਖਾਂਗੇ ਅਸੀਂ। ਇਸ ਤਰੀਕੇ ਨਾਲ ਤੁਸੀਂ ਫਿਰ ਦਸਤਾਰ ਸਜਾਉਣੀ ਸ਼ੁਰੂ ਕਰ ਦੇਣੀ ਹੈ। ਪਿਛਲੇ ਲੁੱਪੀ ਵਾਲਾ ਪੱਲਾ ਛੱਡਣਾ ਹੈ ਤੇ ਉੱਪਰਲੇ ਪਾਸੇ ਲੜਾਂ ਦਾ ਗੈਪ ਘੱਟ ਰੱਖਣਾ ਹੈ ਤੇ ਖੱਬੇ ਪਾਸੇ ਵੀ ਪੇਚਾਂ ਦਾ ਗੈਪ ਘੱਟ ਰੱਖਣਾ ਹੈ। ਇਹਦੇ ਨਾਲ ਦਸਤਾਰ ਦੇ ਵਿੱਚ ਗੋਲਾਈ ਆਵੇਗੀ ਤੇ ਪੂਰੀ ਵੀਡੀਓ ਸ਼ਾਮ ਨੂੰ YouTube ਤੇ ਅਪਲੋਡ ਹੋ ਜਾਵੇਗੀ। ਤੇ ਇਹਦੇ ਨਾਲ ਹੀ ਸਾਡੇ ਪਝੱਤਰ ਦਿਨ ਤੁਹਾਨੂੰ ਰੋਜ਼ ਅਲੱਗ-ਅਲੱਗ ਸਟਾਈਲ ਦੇ ਦਸਤਾਰਾਂ ਸਜਾ ਕੇ ਦਿਖਾਉਣ ਦਾ ਤੇ ਤੁਹਾਨੂੰ ਸਿਖਾਉਣ ਦਾ ਚੈਲੰਜ ਕੰਪਲੀਟ ਹੋਵੇਗਾ। ਤੇ ਆਖਰੀ ਲੜ ਨੂੰ ਇਸ ਢੰਗ ਨਾਲ ਇਸ ਜਗ੍ਹਾ ਤੇ ਲਗਾ ਦੇਣਾ ਹੈ ਤੇ ਦੇਖ ਲੈਣਾ ਪਿੱਛੇ ਤੱਕ ਸਾਰੇ ਲੜਾਂ ਨੂੰ ਦੂਜੇ ਸ਼ੀਸ਼ੇ ਦੇ ਕੇ ਸਾਫ਼ ਕਰਾਂਗੇ ਹਰ ਇੱਕ ਹਿੱਸੇ ਤੋਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਹ ਪਝੱਤਰ ਡੇ ਹਾਰਡ ਚੈਲੰਜ ਨੂੰ ਕੰਟੀਨਿਊ ਰੱਖੀਏ ਤਾਂ ਕਮੈਂਟ ਕਰ ਦਿਓ ਯੈਸ, ਤੇ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।